ਇਹ ਐਵੇਂ ਕਹਿੰਦੇ ਦੀਦੀ ਸਾਰੇ ਜਣੇ ਵੀ ਮਤਲਬ ਜਿਹੜਾ ਵੀ ਕੰਮ ਕਾਰ ਕਰਨਾ ਵੀ ਆਪਣਾ ਕਰ ਲਓ, ਇਹ ਆਪਣੀਆਂ ਗੱਲਾਂ ਦੇ ਵਿੱਚ ਲੱਗੇ ਹੋਏ ਨੇ ਤੇ ਇਹ ਕਹਿੰਦੇ ਵੀ ਤੁਸੀਂ ਲਾਈਵ ਨੂੰ ਜਿਹੜਾ ਹੈਗਾ ਬੰਦ ਨਾ ਕਰੋ। ਇਸ ਲਈ ਮੈंने ਕੱਟ ਕੇ ਦੁਬਾਰਾ ਤੋਂ ਸਟਾਰਟ ਕਰਤਾ, ਕਿਉਂਕਿ 2 ਘੰਟੇ ਵਗੈਰਾ ਵੀ ਐਵੇਂ। ਆਵਾਜ਼ ਨਹੀਂ ਆਉਂਦੀ ਭੈਣ। ਓ ਮਾਈ ਗੋਡ, ਇਹਦੇ 'ਚ ਕੀ?
ਕਰਨਾ ਮੈਸ। ਮੈਨੂੰ ਸਮਝ ਹੀ ਨਹੀਂ ਆ ਰਹੀ ਕਿ ਤੁਹਾਨੂੰ ਮੇਰੀ ਆਵਾਜ਼ ਆ ਵੀ ਰਹੀ ਹੈ ਜਾਂ ਤੇ ਆ ਨਹੀਂ ਰਹੀ। ਆ ਗਈ, ਓਕੇ ਓਕੇ, ਠੀਕ ਹੈ ਜੀ, ਠੀਕ ਹੈ। ਐਵੇਂ ਕਹਿ ਰਹੇ ਸੀ ਦੀਦੀ, ਇਹ ਤਾਂ ਫਿਰ ਮੈंने ਕੱਟ ਕੇ ਨਾ ਇਹਨਾਂ ਦੇ ਲਈ ਸਟਾਰਟ ਕਰਤਾ, ਇਹ ਆਪਸ ਵਿੱਚ ਗੱਲਬਾਤ ਕਰਦੇ ਨੇ। ਇਹ ਕਹਿੰਦੇ ਕੱਟ ਕੇ ਜਾਣਾ ਨਹੀਂ ਹੈਗਾ ਵੀ ਮਤਲਬ, ਫਿਰ ਮੈਂ ਸੋਚਿਆ ਮੈਂ ਕਿਹਾ ਚੱਲ ਦੁਬਾਰਾ ਸਟਾਰਟ ਕਰ ਦਿੰਦੀ ਹੈਗੀ, ਕਿਉਂਕਿ ਜਦੋਂ 2 ਘੰਟੇ ਵਗੈਰਾ ਐਵੇਂ ਲਗਾਤਾਰ ਚੱਲਦਾ ਰਹਿੰਦਾ ਹੈਗਾ, ਸੋ ਜਿੰਨਾ ਟਾਈਮ ਮਿਲਣਾ ਹੁੰਦਾ ਮੈਨੂੰ ਲੱਗਦਾ ਉਨਾ ਹੀ ਟਾਈਮ ਘੱਟ ਮਿਲਦਾ, ਇਸ ਲਈ ਮੈंने ਫਿਰ ਦੁਬਾਰਾ ਤੋਂ ਸਟਾਰਟ ਕਰਤਾ। ਸੋ ਜੇ ਤੁਸੀਂ ਦੀਦੀ ਕੋਈ ਵੀ ਕੰਮ ਵਗੈਰਾ ਕਰਨਾ ਹੈਗਾ ਤੇ ਕਰ ਲਓ। ਇਹ ਕਰ ਰਹੇ ਨੇ ਆਪਸੀ ਗੱਲਾਂ ਗੁੱਲਾਂ ਹੀ, ਇਹਨਾਂ ਨੂੰ ਕਰੀ ਜਾਣ ਦਿੰਦੇ ਹੈਗੇ। ਹਾਂਜੀ ਨੀਤੂ ਜੀ, ਮੈਨੂੰ ਲੱਗਦਾ ਨੀਤੂ ਦੀ ਨਣਦ ਨੇ ਆਉਣਾ, ਨੀਤੂ ਚਲੀ ਗਈ। ਨਹੀਂ ਆਈ। ਹਾਂਜੀ, ਉਹ ਕਹਿ ਕੇ ਤਾਂ ਗਈ ਹੈਗੀ ਵੀ ਮੈਂ ਬਿਜ਼ੀ ਚੱਲੀ ਜਾਂਦੀ ਅੱਜ। ਮੈਨੂੰ ਲੱਗਦਾ ਉਹ ਵੀ ਨਹੀਂ ਆਈ। ਮੈਨੂੰ ਲੱਗਦਾ ਉਹਨਾਂ ਵਿਚਾਰਿਆਂ ਨੂੰ ਸਮਝ ਨਹੀਂ ਲੱਗੀ ਹੋਣੀ ਵੀ ਮੈंने ਕੀ ਬੋਲਿਆ। ਹਾਂ, ਮੈਂ ਵੀ ਉਹਨਾਂ ਦੀ ਉਹ ਗੱਲ ਕਰਦੀ ਆ ਵੀ ਉਹਨਾਂ ਨੂੰ ਸਮਝ ਨਹੀਂ ਲੱਗੀ ਹੋਣੀ ਵੀ ਮੈंने ਕੀ ਬੋਲਿਆਗਾ ਵੀ ਮੈਂ ਦੁਬਾਰਾ ਲਾਈਵ ਔਨ ਕਰਦੀ ਹਾਂ। ਮੈਂ ਆਵਾਜ਼ ਦੀ ਗੱਲ ਤੇ ਮੈਂ ਵੀ ਨਹੀਂ ਕਰ ਰਹੀ। ਬਨੇ ਤੇ ਨੇ, ਨੀਚੇ ਆਉਣ 'ਚ ਟਾਈਮ ਲੱਗੂਗਾ। ਲਾਈਵ ਰਹਿਣ ਦੋ, ਮਤਲਬ ਕੱਟ ਦੇਵਾਂ। ਉਹ ਵਿਚਾਰੇ ਪਰਮ ਜੀ ਨਾਲ ਤਾਂ ਇਹਨਾਂ ਦੇ ਸਾਥੀ ਨਹੀਂ ਆਏ ਹੈਗੇ, ਇਹ ਤਾਂ ਵਿਚਾਰੇ ਇਕੱਲੇ ਰਹਿ ਗਏ। ਫੋਨ ਰੱਖੋ।
ਚਾਚਾ ਕਰੇਗਾ ਹਾਈ ਬੋਲੀ ਬੋਲੀ ਓਏ।
ਵਕੀਲ ਸੱਚੀ ਨਹੀਂ ਕਿਸੇ ਦੀ ਸੁਣਦੇ। ਇਹ ਵੀ ਨਹੀਂ ਸੁਣਦੇ ਜੀ, ਉਹ ਬਾਕੀ ਸਭ ਦੀ ਸੁਣਦੇ ਨੇ, ਮੈਨੂੰ ਲੱਗਦਾ ਤੁਹਾਡੀ ਹੋਈ ਘੱਟ ਸੁਣਦੇ ਨੇ।
ਸੋਹਣਾ ਤੋਲੀਆ ਮੋਟਾ ਮੋਟਾ ਜਿਹਾ ਪਾਲਕ ਵਰਗਾ।
ਮੈਡਮ ਜੀ, ਤੁਹਾਡੀ ਮੈਂ ਕਰਦਾ ਇੱਜ਼ਤ। Thank you ਜੀ, thank you.
ਕਹੀ ਜਾਂਦੀ ਮੈਂ ਵਾਢਾ ਲਾ ਕੇ ਤੋੜ ਲਿਆ, ਮੈਂ ਕਿਹਾ ਉਹ ਕਿਹੜਾ ਕਟਾਉਂਦੇ ਨੇ, ਕੋਈ ਵਰਤੀ ਜਾਏ।
ਲਾਫਾ ਕਰਨ ਨੂੰ ਵੀ ਕੋਈ ਚਾਹੀਦਾ ਹੈ। ਲਾਫਾ ਤਾਂ ਬਿਨਾਂ ਗੱਲ ਤੋਂ ਹੀ ਹੋ ਜਾਂਦੀ ਹੈ, ਲਾਫਾ ਤਾਂ ਬਿਨਾਂ ਗੱਲ ਤੋਂ ਹੀ ਹੋ ਜਾਂਦੀ ਹੈ।
ਪਾਲਕ ਤੇ ਮੇਥੀ ਲਗਾ।
ਉੱਥੇ ਬਸ ਵਾਹਿਗੁਰੂ ਨੇ ਮਸਤ ਲਈ ਇਹਨੇ ਬਣਾਈ ਵੀ ਗੋਲੀ ਦਾ ਹੀ ਨਹੀਂ ਹੈਗਾ ਸੀ ਲਾਪਾ ਨੂੰ। ਨਹੀਂ, ਵੈਸੇ ਸੱਚੀ ਦੱਸਾਂ ਨਾ, ਸਾਰਿਆਂ ਦੀ ਹੁੰਦੀ ਹੁੰਦੀ ਹੈ ਲਾਪਾ, ਫਿਰ ਮੇਰੀ ਨਹੀਂ ਹੁੰਦੀ। ਮੇਰਾ ਵਿਚਾਰਾ ਜਿਉਂਦਾ ਰਹੇ, ਡਾਕਟਰ ਇੰਨਾ ਚੰਗਾ ਹੈਗਾ, ਇੰਨਾ ਜ਼ਿਆਦਾ। ਮੇਰੇ ਘਰਦਿਆਂ ਨੂੰ ਹਰ ਵਾਰ ਇੱਕੋ ਹੀ ਗੱਲ ਕਹਿੰਦਾ ਹੈਗਾ, ਜਿੰਨਾ ਜਿੰਨਾ ਵੀ ਘੂਰੋ ਝਿੜਕੋਗੇ, ਕੁਛ ਵੀ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕਰੋਗੇ ਤੇ ਦਿਮਾਗ 'ਤੇ, ਉਨਾ ਹੀ ਦਿਮਾਗ ਦੀ ਨਸਾਂ ਸੁੰਗੜ ਜਾਣਗੀਆਂ ਅਤੇ ਬਿਮਾਰ ਹੋ ਜੂਗੀ। ਸੋ ਇਹਨੂੰ ਕੋਈ ਵੀ ਟੈਨਸ਼ਨ ਦੇਣੀ ਨਹੀਂ ਹੈਗੀ, ਚਾਹੇ ਕੁਛ ਵੀ ਕਰ ਦੇਵੇ, ਕੁਛ ਨਹੀਂ ਬੋਲਣਾ। ਸੋ ਮੇਰੇ ਘਰ ਦੇ ਵਿੱਚ ਫਿਰ ਮੈਨੂੰ ਮਤਲਬ ਐਵੇਂ ਹੀ ਹੈ, ਮਤਲਬ ਕੁਛ ਮਰਜ਼ੀ ਗਲਤ ਮਲਤ ਕੁਛ ਕਰ ਦੇਵਾਂ ਮੈਂ, ਸਾਰੇ ਨੇ ਆਪਣੇ ਆਪ 'ਤੇ ਆਪ ਹੀ ਕੰਟਰੋਲ ਕਰ ਲੈਂਦੇ। ਮੁੰਡੇ ਦਿਲ ਦੀ ਗੱਲ ਸੁਣ ਲਓ ਜੀ। ਦੀਪ ਕੌਰ ਜੀ ਆ ਗਏ, ਆ ਗਏ। ਓ ਦੀਪ ਕੌਰ ਜੀ, welcome ਜੀ, welcome. ਕਿੰਨਾ ਵੇਟ ਹੋ ਰਿਹਾ ਸੀ ਤੁਹਾਡਾ। ਹਾਏ ਰੱਬਾ। ਚਾਹ ਪੀਣੀ ਕਿਸੇ ਨੇ? ਨਹੀਂ ਜੀ ਨਹੀਂ। ਦੀਪ ਜੀ, thank you ਜੀ, ਤੁਸੀਂ ਪੀਓ। ਸ਼ਾਇਦ ਮੈਨੂੰ ਲੱਗਦਾ ਪਰਮ ਜੀ ਪੀ ਸਕਦੇ ਨੇ, ਉਹਨਾਂ ਦਾ ਦਿਲ ਤਾਂ ਕਰ ਰਿਹਾ ਵਿਚਾਰਿਆਂ ਦਾ। ਦੀਪ ਜੀ, ਕੋਈ ਵੀ ਗੱਲ ਨੂੰ ਸੀਰੀਅਸ ਬਿਲਕੁਲ ਨਹੀਂ ਲੈਣਾ। ਜੋ ਵੀ ਗੱਲ ਹੁੰਦੀ ਹਾਸੇ ਮਜ਼ਾਕ ਦੇ ਵਿੱਚ ਹੁੰਦੀ, ਅਤੇ ਬਾਕੀ ਮੈਨੂੰ ਲੱਗਦਾ ਕੋਈ ਵੀ ਇਨਸਾਨ ਸੋਚ ਕੇ ਤੁਹਾਨੂੰ ਹਰਟ ਬਿਲਕੁਲ ਨਹੀਂ ਕਰ ਸਕਦਾ। ਤੁਸੀਂ ਬਹੁਤ ਪਿਆਰੇ ਹੋ, ਬਹੁਤ ਸੋਹਣੇ ਮਤਲਬ ਆਨਸਰ ਦਿੰਦੇ ਹੋ ਚੀਜ਼ਾਂ ਦੇ ਸੁੱਤੇ, ਸਾਰੀਆਂ ਚੀਜ਼ਾਂ ਨੂੰ ਮਤਲਬ ਫਨ ਤੱਕ ਹੀ ਰੱਖਦੇ ਹੋਗੇ। ਇਹ ਚੀਜ਼ ਬਹੁਤ ਬੈਸਟ ਹੈ, ਐਵੇਂ ਦੀ ਹੋਣੀ ਚਾਹੀਦੀ। ਪਰ ਫਿਰ ਵੀ ਮੈਂ ਕਹੂੰਗੀ, ਜੇ ਕਦੇ ਕੋਈ ਗੱਲ ਉੱਪਰ ਨੀਚੇ ਹੋ ਜਾਂਦੀ, ਤੁਹਾਨੂੰ ਬੁਰਾ ਲੱਗ ਜਾਂਦਾ, ਅਤੇ ਆਪਣੀ ਵੱਡੀ ਛੋਟੀ ਕੋਈ ਵੀ ਭੈਣ ਸਮਝ ਕੇ ਬੋਲ ਸਕਦੇ, ਕੋਈ ਇਸ਼ੂ ਵਾਲੀ ਗੱਲ ਨਹੀਂ ਹੈਗੀ। ਅਤੇ ਕਦੇ ਵੀ ਕਿਸੇ ਦੀ ਗੱਲ ਨੂੰ ਦਿਲ 'ਤੇ ਬਿਲਕੁਲ ਨਹੀਂ ਲੈਣਾ ਹੈਗਾ।
ਰਿਸਪੈਕਟ। ਕਿਉਂ? ਮੈਨੂੰ ਪਹਿਲਾਂ ਹੀ ਲੱਗ ਰਿਹਾ ਸੀ ਵੀ ਪਰਮ ਜੀ ਪੀਣਗੇ। ਇਹ ਮੈਂ ਨਹੀਂ ਲੈਂਦੀ ਟੈਨਸ਼ਨ ਮਮਤਾ ਜੀ, ਬਿਲਕੁਲ ਜੀ ਬਿਲਕੁਲ, ਲਓ ਵੀ ਨਾ, ਵਾਹਿਗੁਰੂ ਤੁਹਾਨੂੰ ਦੂਰ ਹੀ ਰੱਖਣ ਟੈਨਸ਼ਨ ਤੋਂ। ਹਾਂਜੀ, ਐਵੇਂ ਕਹਿ ਰਹੀ, ਕਈ ਵਾਰ ਨਾ ਕੋਈ ਗੱਲ ਉਂਝ ਹੀ ਐਵੇਂ ਦਿਲ ਜਿਹੇ ਤੇ ਲੱਗ ਜਾਂਦੀ ਵੀ ਮੈਨੂੰ ਐਵੇਂ ਕਹਤਾ, ਉਵੇਂ ਕਹਤਾ। ਸਾਰੀਆਂ ਚੀਜ਼ਾਂ ਉਰੇ ਹਾਸੀ ਮਜ਼ਾਕ ਦੇ ਵਿੱਚ ਚੱਲਦੀਆਂ ਨੇ, ਬਸ ਉਹਨੂੰ ਹਾਸੀ ਮਜ਼ਾਕ ਤੱਕ ਹੀ ਰੱਖਿਓ, ਉਹ ਬਹੁਤ ਚੰਗੀ ਗੱਲ ਹੈ ਜੇ ਤੁਸੀਂ ਟੈਨਸ਼ਨ ਨਹੀਂ ਲੈਂਦੇ ਹੈਗੇ। ਕਦੇ ਲੈਣੀ ਵੀ ਨਹੀਂ ਹੈਗੀ। वकील टेंशन लेते नहीं देते हैं। बिल्कुल। जैसे ये लड़की मुझे टेंशन देती है। आप कहाँ किसी की टेंशन लेते हो? आपने लड़की को उससे डबल टेंशन दे रखी है। ਪਰ ਮੈਂ ਤੈਨੂੰ ਕੋਈ ਟੈਨਸ਼ਨ नहीं। इनको टेंशन नहीं, इंटेंशन चाहिए। ਚਲੋ ਜੀ, ਠੀਕ ਹੈ, ਕਰਦੇ ਰਹੋ ਗੱਲਾਂ ਬਾਤਾਂ। ਦੁਬਾਰਾ ਤੋਂ ਫੇਰ ਆਪਣੇ ਜਿਹੜੇ ਲਾਈਵ ਨੂੰ ਜ਼ਰੂਰ ਤੋਂ ਲਾਈਕ ਕਰ ਦਿਓ, ਆਪਣੀ ਆਪਣੀ ਹਾਜ਼ਰੀ ਲਵਾਇਓ, ਬਾਕੀ ਕਰਦੇ ਰਹੋ ਤੁਸੀਂ ਗੱਲਾਂ ਬਾਤਾਂ। ਤੇ ਮੈਨੂੰ ਲੱਗਦਾ ਹੈ ਤੁਹਾਨੂੰ ਮੇਰੀ ਕਮੀ ਮਹਿਸੂਸ ਹੁੰਦੀ ਤਾਂ ਹੈ ਨਹੀਂ, ਤੇ ਮੈਂ ਕਰ ਦਿੰਦੀ ਹਾਂ ਮਿਊਟ। ਜੇ ਤੁਹਾਨੂੰ ਮੇਰੀ ਕਮੀ ਮਹਿਸੂਸ ਹੋਊਗੀ, ਤੁਸੀਂ ਆਵਾਜ਼ ਦੇ ਸਕਦੇ ਹੋ ਮੈਨੂੰ। <laughs> आप कह मेरी इज्जत नहीं करते। मैं जी हाँ, मैं तू तू बोलते हो।
ਓਕੇ। ਹਾਏ ਰੱਬਾ, ਚੱਲਦੇ ਰਹੋ, ਚੱਲਦੇ ਰਹੋ, ਕਰਦੇ ਰਹੋ ਗੱਲਾਂ ਬਾਤਾਂ। ਚਲੋ ਮੈਂ ਵੀ ਆਪਣੇ ਦੂਸਰੇ ਫੋਨ 'ਚ ਲੱਗਾ, ਤੁਸੀਂ ਆਪਣੀਆਂ ਕਰੀ ਜਾਓ ਆਪਸੀ ਗੱਲਾਂ ਬਾਤਾਂ। ਦੁਬਾਰਾ ਦਾ ਲਾਈਵ ਸਟਾਰਟ ਕਰਨਾ ਮੈਨੇ ਬਾਹਰ ਜਾ ਕੇ। ਹੁਣ ਮੈਂ ਵੀ ਲੱਗਾ ਮੇਰੇ ਦੂਸਰੇ ਫੋਨ ਤੇ।